ਹਾਂਜੀ, ਬਹੁਤ ਸੋਹਣੇ ਸੂਟ ਆਏ ਨੇ Kesar karachi brand ਦੇ ਜੀ। Kesar karachi brand ਦੇ ਸੂਟ ਨੇ, ਟੌਪ ਕਲਾਸ ਕੱਪੜਾ ਜੀ ਸਾਰੇ ਇਹ। ਮਤਲਬ ਜਿਹੜੇ ਕਸਟਮਰ ਨੂੰ ਪਤਾ ਹੈ ਬ੍ਰਾਂਡ ਬਾਰੇ, ਇੰਨਾ ਸੋਹਣਾ ਕੱਪੜਾ ਹੁੰਦਾ ਦਾ। ਤਿੰਨ ਕਲਰ ਨੇ ਜੀ ਔਰ ਡਿਜ਼ਾਈਨਿੰਗ ਬਹੁਤ ਪਿਆਰੀ ਹੋਈ ਹੈ। ਤਿੰਨੇ ਕਲਰ ਬਹੁਤ ਸੋਹਣੇ ਨੇ। ਦੇਖੋ, ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਪਿਆਰੇ ਨੇ। ਤੁਹਾਨੂੰ ਮੈਂ ਓਪਨ ਕਰਕੇ ਦਿਖਾਉਣਾ ਪੀਸ। ਦੇਖੋ, ਪਿਓਰ ਜਾਮ ਕਾਟਨ ਦੇ ਉੱਪਰ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਦੀ, ਜਮਾ ਕਾਟਨ ਬੇਸ ਕੱਪੜਾ ਆਊਗਾ। ਜਾਮ, ਓਰੀਜਨਲ ਜਾਮ ਦੇ ਉੱਪਰ ਹੈ, ਥ੍ਰੈਡ ਦਾ ਵਰਕ ਹੈ। ਦੇਖੋ, ਥ੍ਰੈਡ ਦਾ ਵਰਕ ਆਊ ਟੋਟਲੀ। ਪਲੇਨ ਬਾਟਮ ਆਊਗੀ। ਦੇਖੋ ਜੀ, ਨਾ ਪਲੇਨ ਬਾਟਮ ਹੈ ਜਾਮ ਦੀ ਜੀ। ਬਹੁਤ ਸੋਹਣਾ ਸੌਫਟ ਕੱਪੜਾ ਜੀ ਇਹ, ਫੋਇਲ ਲੱਗੀ ਹੋਈ ਹੈ ਸਾਰੇ ਦੇ ਉੱਪਰ। ਦੁਪੱਟਾ ਆਊਗਾ ਬਹੁਤ ਸੋਹਣਾ ਪ੍ਰਿੰਟਡ ਜੀ, ਦੁਪੱਟਾ ਪਿਓਰ ਦਾ ਪ੍ਰਿੰਟ ਆਊਗਾ। ਤਿੰਨ ਕਲਰ ਨੇ ਜੀ। ਦੇਖੋ, ਦੁਪੱਟਾ ਪਿਓਰ ਦਾ ਪ੍ਰਿੰਟ ਹੈ ਜੀ। ਉਹ ਦੇਖੋ ਜੀ, ਕਿੰਨਾ ਸੋਹਣਾ ਦੁਪੱਟਾ, ਖੁੱਲਾ ਡੁੱਲਾ, ਪ੍ਰੋਪਰ 2.5 ਮੀਟਰ ਦਾ ਦੁਪੱਟਾ ਆਊਗਾ ਪਿਓਰ ਦਾ ਜੀ। ਦੁਪੱਟੇ ਦੇ ਉੱਪਰ ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਦੁਪੱਟੇ ਦੇ ਉੱਪਰ ਪ੍ਰਿੰਟ ਹੈ। ਤਿੰਨੇ ਕਲਰ ਨੇ, ਤਿੰਨੇ ਕਲਰ ਬਹੁਤ ਅਲਟੀਮੇਟ ਨੇ ਜੀ। ਪਿਓਰ ਜਾਮ ਦਾ ਸੂਟ ਹੈ ਜੀ, ਜਾਮ ਦੀ ਬਾਟਮ ਹੈ। ਲਓ ਜੀ, ਤਿੰਨ ਕਲਰ ਨੇ। ਦੇਖੋ, ਤਿੰਨੇ ਕਲਰ ਬਹੁਤ ਪਿਆਰੇ ਨੇ। ਦੁਪੱਟਾ ਪਿਓਰ ਦਾ ਪ੍ਰਿੰਟ ਆਊਗਾ ਜੀ। ਜਿਹੜਾ ਕਲਰ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਬੁੱਕ ਕਰ ਲਓ। ਲਓ ਜੀ, ਦੇਖੋ, ਦੁਪੱਟਾ ਪਿਓਰ ਦਾ ਪ੍ਰਿੰਟ ਹੈ ਜੀ, ਪਿਓਰ ਦਾ ਦੁਪੱਟਾ ਪ੍ਰਿੰਟ ਆਊਗਾ। ਦੁਪੱਟਾ ਆਊ ਖੁੱਲਾ ਡੁੱਲਾ 2.5 ਮੀਟਰ ਦਾ ਜੀ। ਲਓ ਜੀ, ਪਿਓਰ ਦੇ ਦੁਪੱਟੇ ਦੇ ਉੱਪਰ ਪ੍ਰਿੰਟ ਹੈ, ਕਿੰਨਾ ਸੋਹਣਾ। ਦੇਖੋ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ ਹੈ ਔਰ ਸੂਟ ਪਿਓਰ ਜਾਮ ਦਾ, ਤਿੰਨ ਕਲਰ ਨੇ। ਲਓ ਜੀ, ਪ੍ਰਾਈਸ ਓਨਲੀ 1100 ਰੁਪਏ ਦਾ ਸੂਟ ਹੈ ਜੀ। ਸ਼ਿਪਿੰਗ ਫ੍ਰੀ ਹੈ ਆਨਲਾਈਨ ਪੇਮੈਂਟ ਦੇ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ। ਦੁਪੱਟਾ ਪਿਓਰ ਦਾ, ਸੀਓਡੀ ਦੇ 100 ਰੁਪਏ ਲੱਗੂਗਾ ਜੀ। ਲਓ ਜੀ, ਦੇਖੋ ਕਿੰਨਾ ਸੋਹਣਾ ਸੂਟ ਹੈ ਜੀ।